ਬ੍ਰਾਂਚ ਦਾਰੁਲ ਉਲੂਮ ਇਸਹਾਕੀਆ ਜੋਧਪੁਰ। ਅਨਵਰ ਸਾਹਿਬ ਮੇਨ ਆਦਮੀ ਨੇ ਜਿਹੜੇ ਆਪਣੇ ਇੱਥੇ 265, ਕਿਤਨੀ ਸਾਹਿਬ? 275, 275 ਕਿੱਟ ਲੈ ਕੇ ਪਹੁੰਚੇ ਨੇ ਜੀ ਇੱਥੇ ਭਾਈਆਂ ਦੇ ਨਾਲ ਖੜੇ ਹੋਣ ਵਾਸਤੇ ਕਿ ਭਾਈਆਂ ਦਾ ਹੌਸਲਾ ਵਧੇ ਔਰ ਭਾਈ ਕਿਸੇ ਤਰ੍ਹਾਂ ਦੀ ਤਕਲੀਫ ਵਿੱਚ ਨਾ ਆਣ। ਜਿਤਨਾ ਹੋ ਸਕਿਆ ਜੀ ਰਾਸ਼ਨ ਦਾ ਇੰਤਜ਼ਾਮ ਹੈ ਔਰ ਗਾਏ ਪਸ਼ੂਆਂ ਦਾ ਜਿਹੜਾ ਚਾਰਾ ਹੁੰਦਾ ਹੈ ਜੀ, ਉਹਦਾ ਵੀ ਇੰਤਜ਼ਾਮ। ਅਸੀਂ 850 ਕਿੱਟ 4 ਦਿਨ ਪਹਿਲਾਂ ਵੰਡ ਕੇ ਗਏ ਹਾਂ, ਉਹਦੇ ਵਿੱਚ 500 ਪਸ਼ੂਆਂ ਦਾ ਚਾਰਾ ਵੀ ਹੈ ਸੀ। ਹੁਣ ਇਸ ਟਾਈਮ ਇਹ ਲੈ ਕੇ ਆਏ ਨੇ, ਇੱਕ ਤਾਂ ਜੀ ਅਬਦੁਲ ਗਨੀ ਸਾਹਿਬ ਨੇ, ਇੱਕ ਅਨਵਰ ਸਾਹਿਬ ਨੇ, ਇੱਕ ਤਕਸੀਮ ਸਾਹਿਬ ਨੇ। ਇਹ ਸਾਰੇ ਲੋਕ ਭਾਈ ਆਪਣੇ ਨਾਲ ਖੜੇ ਹੋਣ ਵਾਸਤੇ ਤੇ ਇੱਥੇ ਸਰਪੰਚ ਪ੍ਰਵੀਨ ਸਾਹਿਬ, ਰਮੇਸ਼ ਜੀ, ਰਾਣਾ ਜੀ, ਇਹਨਾਂ ਸਾਰਿਆਂ ਨਾਲ ਜੁੜ ਕੇ ਤੇ ਆਪਣੀ ਇਸ ਸੰਗਤ ਦੇ ਵਿੱਚ ਇਹ ਭੇਂਟ ਕਰ ਰਹੇ ਨੇ ਜੀ, ਤਾਂ ਕਿ ਜੋ ਵੀ ਜਨਤਾ ਪਾਣੀ ਦੇ ਵਿੱਚ ਡੁੱਬੀ ਹੋਈ ਹੈ, ਜਿਹੜੀ ਮੁਸੀਬਤ ਆਈ ਹੈ, ਉਸ ਮੁਸੀਬਤ ਤੇ ਘੜੀ ਦੇ ਵਿੱਚ ਅਸੀਂ ਨਾਲ ਖੜੇ ਹਾਂ ਜੀ। ਹੋਰ ਵੀ ਸਾਡੇ ਬਹੁਤ ਸਾਰੇ ਗੁਰੂ, ਸਾਡੀ ਜਨਤਾ ਉੱਥੋਂ ਆ ਰਹੀ ਹੈ, ਆ ਕੇ ਬੰਬੇ ਜਾਂ ਆਪਣੇ ਨਾਗੌਰ, ਜੋਧਪੁਰ, ਜੈਪੁਰ और हर जगह आकर के कोशिश कर रहे हैं जी। अनवर साहब, आप क्या कहना चाहेंगे यहाँ के हालात के बारे में?
यहाँ हमने हालात देखे, पहले भी हम आए थे जायज़ा लेने के लिए, बहुत सारे गांव पानी में डूबे हैं। हमने फिरोजपुर के आसपास के इलाकों का भी देखा है, यहाँ पर फाजिलका में भी देखा है, कश्ती लेके भी हम गए थे, उसमें बहुत सारे लोग और गांव ढाणियाँ पानी में डूबी हुई हैं। लोग आधे आधे घर अपने डूबे हुए हैं और घर की छत पे तिरपाल टांग के बैठे हुए हैं वो। तो हमारा ये छोटा सा प्रयास है, बाकी रब कबूल करे। ये सारा काम हमारा रब की रज़ा के लिए, ना किसी पर एहसान है, ना हमने कुछ किया, रब ने करवाया है।
ਬਹੁਤ ਅੱਛੇ।
ਖਾਨ ਸਾਹਿਬ, ਇੱਕ ਗੱਲ ਤੁਸੀਂ ਫਿਰੋਜ਼ਪੁਰ ਦੀ ਵੀ ਗੱਲ ਕੀਤੀ ਹੈ, ਰਾਸ਼ਨ ਲੈ ਕੇ ਉੱਥੇ ਪਹੁੰਚੇ, ਬਾਰਡਰ ਪੱਟੀ ਦੇ ਜਿਹੜੇ ਢਾਣੀਆਂ ਤੋਂ ਪਾਰ, ਦਰਿਆ ਦੀ ਸਥਿਤੀ ਤੋਂ ਪਾਰ ਬੈਠੇ ਨੇ, ਉਹਨਾਂ ਤੱਕ ਕੀ ਮੈਸੇਜ?
देखो, ऐसा है, जहाँ तक हम सब जगह तो हम पहुँच नहीं सकते। जितना हमारा प्रयास है, जहाँ तक हम जा सकते हैं, कोशिश करेंगे कि जो भी राशन आया है, वो जो इसके हकदार असल उस तक पहुँचे। बाकी तो आगे जो रब की मर्जी साहब, जितना हम कर सकते करेंगे। और लोगों से भी कहेंगे, और कोई ज़रूरत हो तो हमारे को बताना क्या सामान भेजना है। अब जैसे बहुत सारे लोग बोल रहे हैं राशन काफ़ी आ गया है, इसके अलावा आपको अब क्या चाहिए, तो कोशिश करेंगे हम। अब जो अब नया बंदा आया पीछे से, उसको कहेंगे भी वो चीज़ ली जा जिसकी वहाँ पे ज़रूरत है।
ਜਿਸ ਤਰ੍ਹਾਂ ਹੁਣ ਪਾਣੀ ਦੀ ਸਥਿਤੀ ਘੱਟ ਹੋਈ ਹੈ, ਉਧਰ ਜਿਹੜੇ ਲੋਕ ਆਪਣੇ ਆਪਣੇ ਘਰਾਂ 'ਚ ਪਹੁੰਚ ਰਹੇ ਨੇ, ਉਹਨਾਂ ਕੋਲ ਰਾਸ਼ਨ ਕਿਸ ਤਰ੍ਹਾਂ ਪ੍ਰੋਵਾਈਡ ਕਰਦੇ?
ਅੱਛਾ ਜੀ, ਉਸ ਦੇ ਬਾਰੇ ਚ ਮੈਂ ਦੱਸਣਾ ਚਾਹਾਂਗਾ, ਨਵਾਬ ਸਾਹਿਬ ਇਹ ਕਹਿ ਰਹੇ ਨੇ ਕਿ ਬਈ ਅਸੀਂ ਜਦੋਂ ਇੱਥੇ ਪਹੁੰਚੇ ਜੀ, ਆਪਣੇ 4 ਦਿਨ ਪਹਿਲਾਂ ਬਠਿੰਡਾ ਦੇ ਐਸਪੀ ਸਾਹਿਬ ਨੇ, ਜਿਹੜੀ ਮੈਡਮ ਹੈ ਇੱਥੋਂ ਦੀ ਡੀਸੀ, ਉਹਨਾਂ ਕੋਲੇ ਭੇਜਿਆ ਸੀ ਔਰ ਉਹਨਾਂ ਨੇ ਫਿਰ ਦੋ ਗਿਰਾਵਾਂ ਨੂੰ ਕਵਰ ਕੀਤਾ। ਹੁਣ ਐਵੇਂ ਨਵਾਬ ਸਾਹਿਬ ਆਏ ਨੇ, ਇੱਕ ਗਿਰਾਂ ਨੂੰ ਇਹ ਕਵਰ ਕਰ ਰਹੇ ਨੇ ਔਰ ਇਸ ਦੇ ਵਿੱਚ ਸਾਨੂੰ ਜਿਵੇਂ ਗਾਈਡਲਾਈਨ ਹੋ ਰਹੀ ਹੈ, ਜਿਵੇਂ